ਅੱਜ ਅਬੋਹਰ ਵਿਖੇ ਪੰਜਾਬ ਤੋਂ ਭਾਈ amritpal ਸਿੰਘ KHALSA ਲੋਕ ਸਭਾ ਮੈਂਬਰ ਦੇ ਪਿਤਾ ਪੁੱਜੇ, ਜਿਨ੍ਹਾਂ ਦਾ ਸਵਾਗਤ ਅਬੋਹਰ ਪੁੱਜਣ ਤੇ ਜੀ ਆਇਆਂ ਕੀਤਾ ਗਿਆ, ਸਵਾਗਤ ਕੀਤਾ ਗਿਆ। ਇਸ ਮੌਕੇ ਉਹਨਾਂ ਵੱਲੋਂ 19 ਤਰੀਕ ਨੂੰ ਰੱਖੜ ਪੁੰਨਿਆ ਤੇ ਹੋਣ ਵਾਲੇ ਵਿਚਾਰ ਵਟਾਂਦਰਾ ਲਈ ਲੋਕਾਂ ਨੂੰ ਆਹਵਾਨ ਕੀਤਾ ਅਤੇ ਵੱਧ ਤੋਂ ਵੱਧ ਗਿਣਤੀ ਵਿੱਚ ਰੱਖੜ ਪੁੰਨਿਆ ਦੇ 19 ਤਰੀਕ ਨੂੰ ਹੋਣ ਵਾਲੇ ਸਮਾਗਮ ਵਿੱਚ ਪੁੱਜਣ ਦਾ ਆਹਵਾਨ ਕੀਤਾ। ਇੱਥੇ ਬੋਲਦੇ ਹੋਏ ਉਹਨਾਂ ਕਿਹਾ ਕਿ ਕਿਸ ਤਰ੍ਹਾਂ ਸਮੇਂ-ਸਮੇਂ ਦੀਆਂ ਸਰਕਾਰਾਂ ਸਿੱਖਾਂ ਵਿਰੋਧੀ ਨਸਲਕੁਸ਼ੀ ਦਾ ਕੰਮ ਕਰਦੀਆਂ ਹਨ ਅਤੇ ਸਮੇਂ-ਸਮੇਂ ਦੀਆਂ ਸਰਕਾਰਾਂ ਲੋਕਾਂ ਨਾਲ ਕੀਤੇ ਵਾਅਦੇ ਸੱਤਾ ਆਉਣ ਤੋਂ ਬਾਅਦ ਭੁੱਲ ਜਾਂਦੀਆਂ ਹਨ, ਚਾਹੇ ਉਹ ਬੰਦੀ ਸਿੱਖਾਂ ਦੇ ਵਾਅਦੇ ਹੋਣ ਜਾਂ ਹੋਰ ਵੱਖ-ਵੱਖ ਕੀਤੇ ਵਾਅਦੇ ਹੋਣ। ਸੱਤਾ ਆਉਣ ਤੋਂ ਪਹਿਲਾਂ ਇਹ ਰਾਜਨੇਤਾ ਉਹਨਾਂ ਨਾਲ ਵਾਅਦੇ ਕਰਦੇ ਹਨ ਤੇ ਸੱਤਾ ਆਉਣ ਤੋਂ ਬਾਅਦ ਇਹ ਭੁੱਲ ਜਾਂਦੇ ਹਨ, ਜਿਸ ਕਰਕੇ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਵੇਂ ਕਿ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਵੀ ਕਿਸ ਤਰ੍ਹਾਂ ਉਹਨਾਂ ਵੱਲੋਂ ਆਹਵਾਨ ਕੀਤਾ ਗਿਆ ਅਤੇ ਕਿਹਾ ਗਿਆ ਕਿ ਉਹ ਧੰਨਵਾਦ ਕਰਦੇ ਹਨ ਮਾਨਯੋਗ ਸੁਪਰੀਮ ਕੋਰਟ ਦਾ, ਜਿਨ੍ਹਾਂ ਵੱਲੋਂ ਇੱਕ ਝੂਠਾ ਕੇਸ ਜੋ ਕਿ ਭਾਈ amritpal ਸਿੰਘ KHALSA ਦੀ ਲੋਕ ਸਭਾ ਚੋਣ ਨੂੰ ਰੱਦ ਕਰਨ ਵਾਸਤੇ ਪਾਇਆ ਗਿਆ ਸੀ, ਨੂੰ ਖਾਰਜ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਅਜਿਹੇ ਵਿਅਕਤੀ ਜਿਨ੍ਹਾਂ ਵੱਲੋਂ ਇਹ ਕੇਸ ਪਾਇਆ ਗਿਆ ਸੀ, ਉਹਨਾਂ ਦਾ ਕੋਈ ਵੀ ਆਧਾਰ ਨਹੀਂ ਹੈ, ਉਹਨੂੰ ਪਤਾ ਨਹੀਂ ਕੁਝ ਵੋਟਾਂ ਪਈਆਂ ਹਨ ਜਾਂ ਨਹੀਂ ਪਈਆਂ, ਉਹਨਾਂ ਵੱਲੋਂ ਇਹ ਕੇਸ ਕੀਤਾ ਗਿਆ ਹੈ। ਇਹ ਕੇਸ ਖਾਰਜ ਹੋਣ ਤੋਂ ਬਾਅਦ, ਸੰਵਿਧਾਨ ਤਹਿਤ ਇਹ ਕੇਸ ਖਾਰਜ ਹੋਇਆ ਹੈ ਅਤੇ ਖਾਰਜ ਹੋਣ ਤੋਂ ਬਾਅਦ ਉਹ ਮੰਗ ਕਰਦੇ ਹਨ ਕਿ ਅਜਿਹੇ ਵਿਅਕਤੀ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਐਨੇ ਲੋਕਾਂ ਨੇ ਭਾਈ amritpal ਸਿੰਘ KHALSA ਦੇ ਹੱਕ ਵਿੱਚ ਵੋਟਾਂ ਪਾਈਆਂ ਹਨ। ਇੱਥੇ ਬੋਲਦੇ ਹੋਏ ਉਹਨਾਂ ਹੋਰ ਕੀ ਕੀ ਕਿਹਾ ਅਤੇ ਅਗਲੀ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਰਣਨੀਤੀ ਕੀਤੀ ਜਾਏਗੀ ਅਤੇ ਭਾਈ amritpal ਸਿੰਘ KHALSA ਦੇ ਹੱਕ ਵਿੱਚ ਅਤੇ ਪੰਜਾਬੀਆਂ ਦੇ ਹਿੱਤਾਂ ਦੀ ਰਾਖੀ ਕਰਨ ਲਈ ਕਿਸ ਕਿਸ ਤਰ੍ਹਾਂ ਦਾ ਆਹਵਾਨ ਕੀਤਾ, ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਇਹ ਸੁਪਰੀਮ ਕੋਰਟ ਦਾ ਬਹੁਤ ਸ਼ਲਾਘਾਯੋਗ ਫੈਸਲਾ ਵਾ। ਉਹਨਾਂ ਇੱਕ ਇਨਸਾਫ ਕੀਤਾ। ਇੱਕ ਜਿਹੜਾ ਬੰਦਾ ਇਲੈਕਸ਼ਨ ਲੜਿਆ, ਉਹਨੂੰ ਪਤਾ ਨਹੀਂ ਕੁਝ ਵੋਟਾਂ ਪਈਆਂ ਵੀ ਨਹੀਂ ਪਈਆਂ, ਤੇ ਉਹ ਬੰਦਾ ਜਾ ਕੇ ਉਹ ਪਟੀਸ਼ਨ ਦਾਇਰ ਕਰ ਰਿਹਾ, ਤੇ ਮੇਰਾ ਖਿਆਲ ਉਹਨੇ ਅਦਾਲਤ ਦਾ ਸਮਾਂ ਖਰਾਬ ਕੀਤਾ। ਇਹਦੇ ਵਾਸਤੇ ਉਹੋ ਜਿਹੇ ਬੰਦਿਆਂ ਨੂੰ ਸਜ਼ਾ ਚਾਹੀਦੀ ਹੈ ਜੀ, ਹੈਂ ਕਿ ਤੇ ਜਿਹਦਾ ਕੋਈ ਆਧਾਰ ਹੀ ਨਹੀਂਗਾ ਸਮਾਜ 'ਚ, ਤੇ ਉਹੋ ਜਿਹੇ ਬੰਦੇ ਇਹ ਆਪਣਾ ਵੀ ਟਾਈਮ ਖਰਾਬ ਕਰਦੇ ਆ ਤੇ ਸਾਡੀਆਂ ਅਦਾਲਤਾਂ ਦਾ ਵੀ ਕਰਦੇ।
ਕਦੋਂ ਤੱਕ ਜਿਹੜੇ ਭਾਈ amritpal ਸਿੰਘ ਦੇ ਤੇ ਜੇਲ੍ਹ ਤੋਂ ਬਾਹਰ ਆਉਣ ਦੀ ਜਿਹੜੀ ਹੈਗੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੀ ਰਣਨੀਤੀ ਹੈ ਅੱਗੋਂ?
ਇਹ ਸੰਗਤਾਂ ਤੇ ਬਹੁਤ ਕੋਸ਼ਿਸ਼ ਕਰ ਰਹੀਆਂ ਤੇ ਪਰ ਹੁਣ ਸਰਕਾਰ ਦੀ ਢੀਠਤਾਈ, ਉਹਦੀ ਧੱਕੇਸ਼ਾਹੀ ਆ, ਵੇਖੋ ਕਿੰਨਾ ਚਿਰ ਚੱਲਦੀ ਆ। ਤੇ ਅਸੀਂ ਸਾਰੇ ਜਣੇ ਰਲ ਮਿਲ ਕੇ ਲੜਾਈ ਲੜ ਰਹੇ ਹਾਂ ਤੇ ਮੇਰੇ ਖਿਆਲ ਛੇਤੀ ਹੀ ਅਸੀਂ ਫਤਿਹ ਕਰਾਂਗੇ ਜੀ।
ਪੰਜਾਬ ਸਰਕਾਰ ਦਾ ਰਵੱਈਆ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਬਹੁਤ ਨਕਾਰਾਤਮਕ ਰਹਿ ਗਈ ਹੈ ਜੀ, ਔਰ ਭ੍ਰਿਸ਼ਟਾਚਾਰ, ਨਸ਼ੇ ਪੱਤੇ, ਸਭ ਕੁਝ, ਉਹਨਾਂ ਦੇ ਸਰਕਾਰ ਨਾਂ ਦੀ ਕੋਈ ਚੀਜ਼ ਰਹਿ ਹੀ ਨਹੀਂ ਗਈ ਜੀ। ਹਰ ਜਗ੍ਹਾ ਤੇ ਬੇਈਮਾਨੀ, ਭ੍ਰਿਸ਼ਟਾਚਾਰ, ਕੋਈ ਲਾ ਐਂਡ ਆਰਡਰ ਨਹੀਂ ਰਹਿ ਗਿਆ। ਪਤਾ ਨਹੀਂ ਕਦੋਂ ਕਿਸੇ ਨੂੰ ਫਿਰੌਤੀ ਦਾ ਹੁਕਮ ਆ ਜਾਂਦਾ, ਕਿਸੇ ਨੂੰ ਕਤਲ ਹੋ ਜਾਂਦੇ ਆ ਦਿਨ ਦਿਹਾੜੇ। ਇਹ ਮੇਰੇ ਖਿਆਲ ਬਹੁਤ ਬਦਤਰ ਹਾਲਤ ਹੋ ਪਈ। ਵਾਹਿਗੁਰੂ ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।